ਬਾਦਲ ਸਾਹਿਬ ਜਿਉਂਦੇ ਜਾਗਦੇ ਪ੍ਰੋਟੋਕੋਲ ਦੀ ਜਿਸ ਤਰ੍ਹਾਂ ਸਾਰੇ ਸਾਥੀ ਬੈਠੇ ਆ ਬੜੇ ਰਾਜਨੀਤਿਕ ਸ਼ਖਸੀਤਾਂ ਇੱਥੇ ਬੈਠੀਆਂ ਸਾਰਿਆਂ ਨੂੰ ਪਤਾ ਇੱਕ ਬਲੂ ਬੁੱਕ ਹੁੰਦੀ ਹੈ ਜਿਹਦੇ ਵਿੱਚ ਐ ਲਿਖਿਆ ਹੁੰਦਾ ਵੀ ਕਿਹਨੇ ਕਿੱਥੇ ਖੜਨਾ ਹੈ ਕੀ ਉਹਦਾ ਹਿਸਾਬ ਕਿਤਾਬ ਹੈ ਕਿੰਨੇ ਸਲੂਟ ਵੱਜਣੇ ਕਿੰਨੇ ਪੁਲਸਣ ਲੱਗਣੇ ਕਿੰਨੀ ਜੀਪਾਂ ਲਗਣੀਆਂ ਕੋਈ ਅੱਜ ਅੱਜਕੱਲ ਜਿਹੜਾ ਰਾਜਨੀਤੀ ਦਾ ਇੱਕ ਰਿਵਾਜ ਬਣ ਗਿਆ ਉਸ ਪ੍ਰੋਟੋਕੋਲ ਦੀ ਜਿਉਂਦੀ ਜਾਗਦੀ ਬਲੂ ਬੁੱਕ ਸੀਗੇ ਬਲੂ ਬੁੱਕ ਮੈਂ ਇਸ ਕਰਕੇ ਨਹੀਂ ਕਹਿ ਰਿਹਾ ਵੀਅ ਕਹ ਲੀ ਦਲ ਦਾ ਪੱਗ ਦਾ ਨਿਸ਼ਾਨ ਹੈ ਪੰਥ ਦਾ ਨਿਸ਼ਾਨ ਹੈ ਬਟੋ ਆਪਣੇ ਆਪ ਚ ਇੰਨੀ ਨਿਮਰਤਾ ਸਾਹਿਬ ਮੇਰਾ ਚੀਮਾ ਸਾਹਿਬ ਮੈਂ ਪਤਾ ਨਹੀਂ ਕਿੰਨੀ ਵਾਰੀ ਬੇਨਤੀ ਕੀਤੀ ਅਸੈਂਬਲੀ ਚ ਵਿਖੜ ਇੱਕ ਨੈਸ਼ਨਲ ਲੀਡਰਸ਼ਿਪ ਇੱਕ ਲੀਡਰ ਹੀ ਨਹੀਂ ਸਾਹਿਬ ਅੱਜ ਦੇ ਦਿਨ ਤਾਂ ਲੀਡਰਾਂ ਦਾ ਜਵੇਂ ਸੇਖੋ ਸਾਹਿਬ ਮੈਂ ਤੁਹਾਡੇ ਵਾਂਗੂ ਉਹ ਸ਼ਬਦ ਨਹੀਂ ਇਸਤੇਮਾਲ ਕਰ ਸਕਦਾ ਪਰ ਕੱਲਾ ਅੱਜ ਤੋਂ ਨਹੀਂ ਪ੍ਰੋਬਲਮ ਕੀ ਹੋਈ ਖੜੀ ਹੈ ਅੱਜ ਕੱਲ ਕਿਸੇ ਨੂੰ ਲੀਡਰ ਕਹਦੇ ਹੋ ਗਾਲ ਕੱਢਣ ਦੇ ਬਰਾਬਰ ਹੈ ਉਹ ਇੱਕ ਜਦੋਂ ਮੇਕ ਇੱਕ ਸ਼ਖਸੀਅਤ ਸੀਗੇ ਹੀ ਵਾਸ ਅ ਪਰਸਨੈਲਿਟੀ ਆਪਣੇ ਆਪ ਚੇ ਤੁਰਦੇ ਫਿਰਦੇ ਹਲੀਮੀ ਦੀ ਗੱਲ ਹੁੰਦੀ ਹੈ ਪੁੰਦਰ ਸਾਹਿਬ ਨੇ ਕਿਹਾ ਵੀ ਬਹੁਤ ਹੀ ਨਿਮਰ ਸੁਭਾਅ ਬੜੇ ਸਲੀਕੇ ਨਾਲ ਗੱਲ ਕਰਨੀ ਪੁੰਦਰ ਸਾਹਿਬ ਮੇਰੇ ਤੋਂ ਵੱਡੇ ਹੋ ਤੁਸੀਂ ਤੁਸੀਂ ਕਿਸੇ ਗਰੀਬ ਬੰਦੇ ਨੂੰ ਗੁੱਸੇ ਆਉਂਦੇ ਦੇਖਿਆ ਉਹਦੇ ਵਾਸਤੇ ਗਰੀਬ ਮਾਤੜ ਵਾਸਤੇ ਹਲੀਮੀ ਇੱਕ ਮਜਬੂਰੀ ਦਾ ਨਾਮ ਹੈ ਚਾਹੇ ਉਹ ਦਿਲ 'ਚ ਭਾਂਬੜ ਮੱਚਦੇ ਹੋਣ ਵੀ ਮੈਂ ਸਫਨੇ ਖਾਨ ਨੂੰ ਦੇਖ ਲੂੰਗਾ ਪਰ ਮਜਬੂਰੀ ਦਾ ਨਾਮ ਹੈ ਸਾਹਿਬ ਕਿਸੇ ਵਿਅਕਤੀ ਦਾ ਪਤਾ ਉਦੋਂ ਲੱਗਦਾ ਜਦੋਂ ਕੋਲ ਤਾਕਤ ਹੋਵੇ ਤਾਕਤ ਨੂੰ ਹਜਮ ਕਰਨਾ ਬਹੁਤ ਤੁਸੀਂ ਦੇਖਿਆ ਨਹੀਂ ਜ ਜਿਹੜੀ ਗੱਲ ਕਰੀ ਜਾਂਦੇ ਸੀ ਤੁਸੀਂ ਸੇਖੋ ਜਹਾ ਤਾਕਤ ਕਰਕੇ ਐ ਇੰਨਾ ਚ ਕੋਈ ਰੱਬ ਨਹੀਂ ਬੋਲਦਾ ਤੂੰ ਨਹੀਂ ਬੋਲਦੀ ਕਹਿੰਦੇ ਆ ਕੁਰਸੀ ਬੋਲਦੀ ਐ ਸਾਬ ਆਹ ਕੁਰਸੀ ਬੋਲਦੀ ਐ ਆ ਆ ਫਰਕ ਸੀਗਾ ਇਸ ਕਰਕੇ ਮੈਂ ਸ਼ਖਸੀਅਤ ਕਹਿ ਰਿਹਾ ਸਾਬ ਮਨੂੰ ਇਸ ਗੱਲ ਦਾ ਮਾਣ ਐ ਸਾਬ ਸਾਰਿਆਂ ਨੇ ਗੱਲ ਕੀਤੀ ਬਿਰਾੜ ਸਾਹਿਬ ਨੇ ਗੱਲ ਕੀਤੀ ਵੀ ਰਾਜਨੀਤਿਕ ਸਾਡੇ મતਭੇਦ ਹੋਣ ਧਾਰਮਿਕ મતਭੇਦ ਹੋਣ ਨਾ ਹੋਣ ਬਣਾਏ ਜਾਣ ਉਹਦੇ باوجود ਹਰੇਕ ਦਾ ਉਹਨਾਂ ਕੰਨੀ ਸੀਗਾ ਇੱਕ ਲਗਾਅ ਸੀਗਾ ਰਾਜਨੀਤਿਕ મતਭੇਦ ਤਾਂ ਮੇਰੇ ਬਹੁਤ ਸੀ ਸਭ ਜਿਸ ਤਰ੍ਹਾਂ ਤੁਸੀਂ ਵੀ ਗੱਲ ਕੀਤੀ ਵੀ ਜਾਖੜ ਸਾਹਿਬ ਉੱਥੇ ਬੈਠੇ ਸੀ ਸਾਬ ਮੈਂ ਵੀ ਸਮਝਦਾ ਇਸ ਗੱਲ ਨੂੰ ਜਿਨ੍ਹਾਂ ਹਾਲਾਤਾਂ 'ਚ ਅੱਜ ਉਹ ਮੌਕੇ ਨਹੀਂ ਗੱਲ ਕਰਾਂਗੇ ਪਰ ਮੈਂ ਆਪਣੇ ਆਪ ਨੂੰ ਇਤਿਹਾਸਕ ਨਹੀਂ ਦੇਖ ਕੇ ਕਹਾਂ ਮੈਂ ਆਪਣੇ ਆਪ ਨੂੰ ਏਕ ਲਵੇ ਤੋਂ ਘਟ ਨਹੀਂ ਸਮਝਦਾ ਮਹਾਭਾਰਤ ਜਿਨ੍ਹਾਂ ਨੇ ਪੜ੍ਹੀ ਹੈ ਦੇਖਿਆ ਸਮਝਾਇਆ ਏਕ ਲਵੇ ਪਾਸੋਂ ਖੜ ਕੇ ਕਿਉਂਕਿ ਉੱਥੇ ਸਾਰੇ ਦੂਜੇ ਕੌਰਵਾਂ ਦੇ ਪਾਂਡਵਾਂ ਦੇ ਬੱਚੇ ਉੱਥੇ ਟ੍ਰੇਨਿੰਗ ਲੈਂਦੇ ਸੀ ਤੇ ਉਹ ਪਾਸੇ ਖੜ ਕੇ ਉਹਨਾਂ ਨੇ ਉਹਦਾ ਬੁੱਤ ਬਣਾ ਲਿਆ ਉਹਨਾਂ ਤੋਂ ਜੋ ਸਿੱਖਿਆ ਦਾ ਚਲਾ ਲੈਂਦਾ ਸੀ ਇੰਨਾ ਕੀ ਫਰਕ ਹੈ ਬੀ ਬਦਲ ਸਾਹਿਬ ਨੇ ਅੰਗੂਠਾ ਨਹੀਂ ਮੰਗਿਆ ਮੇਰਾ ਕਿਉਂਕਿ ਇੱਕ ਲਵੇ ਤੋਂ ਉਹ ਡਰਦੇ ਸੀ ਵੀ ਇਹਨਾਂ ਸਾਰਿਆਂ ਨੂੰ ਚਾਹੇ ਅਰਜੁਨ ਐ ਚਾਹੇ ਦੂਜੇ ਐ ਸਾਰਿਆਂ ਨੂੰ ਇੱਕ ਲਵੇ ਨੇ ਲੱਸੀ ਦੇ ਦੇਣੀ ਐ ਇਹ ਅੰਗੂਠਾ ਲੈ ਲਿਆ ਵੀ ਉਹਨਾਂ ਅੰਗੂਠਾ ਨਾ ਹੋਇਆ ਤਾਂ ਤਰਫ ਚਲਵਾਊਗਾ ਕਿਵੇਂ ਆਪਣਾ ਤੁਨੁ ਚਲਾਊਗਾ ਕਿਵੇਂ ਮੈਂ ਉਹਨਾਂ ਤੋਂ ਦੂਰ ਬੈਠ ਕੇ ਬਹੁਤ ਸੋ ਸਿੱਖਿਆ ਸਬ ਸਾਹਮਣੇ ਪੋਜੀਸ਼ਨ 'ਤੇ ਬੈਠ ਕੇ ਭਾਈ ਸਾਹਿਬ ਰਣਜੀਤ ਜੀ ਨੇ ਗੱਲ ਕੀਤੀ ਮੈਂ ਜਿਹਦੇ ਦਿਨ ਮੈਨੂੰ ਲੀਡਰ ਆਫ اپੋਜੀਸ਼ਨ ਬਣਾਇਆ ਗਿਆ 12 ਦੇ 2012 ਚ ਉਹਨਾਂ ਦਿਨੋਂ ਐਜ਼ ਅ ਲੀਡਰ ਆਫ اپੋਜੀਸ਼ਨ ਨੂੰ ਫੈਲੀਸੀਟੇਟ ਕਰਨ ਵਾਸਤੇ ਖੜੇ ਹੋਏ ਮੁੱਖ ਮੰਤਰੀ ਦੇ ਪੱਤੇ ਕਹਿੰਦਾ ਚੌਧਰੀ ਸਾਹਿਬ ਮੈਂ ਕਹਿੰਦੇ ਫਿਰ ਮੈਂ ਕਹੇ ਜੀ ਸੁਨੀਲਾ ਕੋ ਕਹਿੰਦਾ ਨਹੀਂ ਚੌਧਰੀ ਸਾਹਿਬ ਜਿਸ ਕੁਰਸੀ ਤੇ ਤੁਸੀਂ ਬੈਠੇ ਹੋ ਉਸੇ ਕੁਰਸੀ ਤੇ 35 ਸਾਲ ਪਹਿਲੇ ਵੱਡੀ ਚੌਧਰਾ ਬੈਠੇ ਸੀਗੇ ਉਹ ਲੀਡਰ ਆਫ اپੋਜੀਸ਼ਨ ਸੀ ਚੀਫ ਮਿਨਿਸਟਰ ਕਹਿੰਦਾ ਉਦੋਂ ਵੀ ਮੈਂ ਹੀ ਸੀਗਾ ਕਹਿੰਦਾ ਚੀਫ ਮਿਨਿਸਟਰ ਉਹਦੋਂ ਵੀ ਮੈਂ ਹੀ ਸੀਗਾ ਸਾਡੇ ਲੀਡਰ ਆਫ اپੋਜੀਸ਼ਨ ਤੇ ਅੱਜ ਤੁਸੀਂ ਦੇਖਿਆ ਹੁਣ ਆਲਿਆਂ ਨੇ ਮੈਂ ਗੱਲ ਨਹੀਂ ਕਰਨਾ ਚਾਹੁੰਦਾ ਮੈਂ ਇਸ ਮਾਹੌਲ ਦੇ ਵਿੱਚ ਇਸ ਕਿਸਮ ਦੇ ਬੰਦਿਆਂ ਦੇ ਨਾਮ ਉਹਨਾਂ ਨੂੰ ਕੋਈ ਕੁਮਾ ਟੰਗਣ ਲੱਗਦਾ ਪਰ ਤੁਸੀਂ ਸਾਰਿਆਂ ਨੇ ਦੇਖਿਆ ਸਾਬ ਇੱਕ ਉਹ ਦਿਨ ਸੀਗੇ ਤੇ ਇੱਕ ਮੇਰੇ ਵਰਗੇ ਨਾ ਚੀਜ਼ ਇਹ ਬੰਦੇ ਨੂੰ ਮੌਕਾ ਮਿਲਿਆ ਉਹਨਾਂ ਦੇ ਕੋਲ ਬੈਠ ਕੇ ਉਹਨਾਂ ਤੋਂ ਸਿੱਖਣ ਦਾ ਸੁਖਵੀਰ ਜੀ ਬੁਰਾ ਨਾ ਮੰਨਿਓ ਮੈਂ ਉਹਨਾਂ ਨੂੰ ਮੈਂਟਰ ਸਮਝਦਾ ਸੀ ਆਪਣਾ ਆਹ ਨਹੀਂ ਮੇਰੇ ਕੋਈ ਦੁਸ਼ਮਣੀ ਸੀਗੀ ਪਰ ਮੈਂਟਰ ਸੀਗੇ ਉਹਨਾਂ ਤੋਂ ਜੋ ਕੁਝ ਸਿੱਖਿਆ ਉਸ ਹੱਕ ਨਾਲ ਮੈਨੂੰ ਕੋਈ ਗੱਲ ਜੇ ਚੰਗੀ ਨਹੀਂ ਲੱਗਦੀ ਜਿਸ ਕਿਸਮ ਦਾ ਮਾਹੌਲ ਬਣਦਾ ਜਾ ਰਿਹਾ ਸੀਗਾ ਕਿਉਂਕਿ ਨਿਘਾਰ ਹੀ ਆਇਆ ਰਾਜਨੀਤੀ ਜੇ ਅੱਗੇ ਸੇ ਪਿੱਛਾ ਬੁਲਾ ਰਾ ਨਾਮ ਬੁਲਾ ਲਟੂਰੀ ਪਿਛਲੇ ਤੋਂ ਅੱਗੇ ਚੰਗੇ ਕਰਵਾ ਦਿੰਦੇ ਹੁਣ ਵਾਲੇ ਉਹਨਾਂ ਨੂੰ ਅੱਗੇ ਚੰਗੇ ਕਰਵਾ ਦਿੰਦੇ ਤੇ ਜਦੋਂ ਕੋਈ ਆ ਜੀ ਗੱਲ ਹੋਈ ਵੀ ਗਲਤ ਅੰਸਰ ਜੇ ਰਾਜਨੀਤੀ ਦੇ ਵਿੱਚ ਪ੍ਰਭਾਵੀ ਹੋ ਰਿਹਾ ਹੈ ਮੈਂ ਚਲ ਕੇ ਬਾਦਲ ਸਾਹਿਬ ਕੋਲ ਗਿਆ ਸਾਹਿਬ ਕਹਿੰਦੇ ਦੱਸੋ ਜੋ ਸਾਹਿਬ ਮੈਂ ਕਿਹਾ ਜੀ ਅੱਜ ਮੈਂ ਤੁਹਾਡੇ ਨਾਲ ਸ਼ਿਕਵਾ ਕਰਨ ਆਇਆ ਗਿਲਾ ਲੈ ਕੇ ਆਇਆ ਸ਼ਿਕਾਇਤ ਲੈ ਕੇ ਆਇਆ ਦੱਸੋ ਕੀ ਗੱਲ ਹੋ ਗਈ ਮੈਂ ਮੈਂ ਕਿਹਾ ਜੀ ਇਸ ਕਿਸਮ ਦੇ ਗਲਤ ਬੰਦਿਆਂ ਨੂੰ ਨਕੇਲ ਪਾਣੀ ਚਾਹੀਦੀ ਹੈ ਇਹ ਰਾਜਨੀਤੀ ਦੇ ਵਿੱਚ ਕੋਈ ਇਹਨਾਂ ਦਾ ਜਗ੍ਹਾ ਨਹੀਂ ਹੋਣੀ ਚਾਹੀਦੀ ਇਹ ਬਦਮਾਸ਼ ਕਿਸਮ ਦੇ ਲੋਕ ਕ੍ਰਿਮੀਨਲ ਐਲੀਮੈਂਟ ਜਿਹੜੇ ਅੰਦਰ ਆ ਗਏ ਕੋਈ ਰੇਪਿਸਟ ਹੈ ਕੋਈ ਗੈਂਗਸਟਰਸ ਹੈ ਤੇ ਉਹਨਾਂ ਨੇ ਕਿਹਾ ਚਾਕਰ ਸਾਹਿਬ ਤੁਸੀਂ ਮੇਰੇ ਕੰਮ ਕਰਨ ਦਾ ਦਾ ਤਰੀਕਾ ਮੈਂ ਕਿਹਾ ਸਰ ਮੈਂ ਜਾਣਦਾ ਐ ਇਸੇ ਕਰਕੇ ਤਾਂ ਤੁਹਾਡੇ ਕੋਲ ਆ ਤਵਕਕੋ ਹੈ ਤੁਹਾਡੇ ਤੋਂ ਤੁਸੀਂ ਇੱਕ ਬਜ਼ੁਰਗ ਹੋ ਯੂ ਆਰ ਅ ਸਟੇਟਸਮੈਨ ਤੁਸੀਂ ਨਾਥ ਪਾ ਸਕਦੇ ਹੋ ਰੋਕੋ ਇਹਨਾਂ ਲੋਕਾਂ ਨੂੰ ਇਹਨਾਂ ਲੋਕਾਂ ਦਾ ਰਾਜਨੀਤੀ ਦੇ ਅੰਦਰ ਕੋਈ ਜਗ੍ਹਾ ਨਹੀਂ ਲੋਕਤੰਤਰ ਅਧਿਕਾਰ ਦਿੰਦਾ ਸਾਹਿਬ ਆਪਾਂ ਦੇਖੀ ਜਾਂਦੇ ਲੋਕਤੰਤਰ ਦਾ ਜਿਸ ਤਰ੍ਹਾਂ ਦੇ ਦੁਰਵਰਤ ਹੋ ਰਹੀ ਹੈ ਸਾਡੇ ਸਾਹਮਣੇ ਹੈ ਮਜ਼ਾਕ ਬਣ ਗਿਆ ਲੋਕਤੰਤਰ ਦਾ ਅਰੇ ਮੈਂ ਜਾ ਕੇ ਕੋਈ ਮਨੂ ਗਿੱਲਾ ਸ਼ਿਕਵਾ ਸੀ ਤਾਂ ਮੈਂ ਜਾ ਕੇ ਕਹਿ ਵੀ ਦਿੰਦਾ ਸੀ ਕਹਿੰਦੇ ਨਹੀਂ ਮੈਂ ਸਭ ਦੇਖੂਗਾ ਉਹ ਬੜਪਨ ਸੀ ਸਾਹ ਉਹ ਆਦਮੀ ਦਾ ਜੇ ਅੰਗੂਠੇ ਲੈਣ ਵਾਲੀ ਗੱਲ ਆਉਂਦੀ ਮੇਰੇ ਤਾਂ ਧੌਣ ਬਚਾਈ ਉਹਨਾਂ ਨੇ ਇੱਥੇ ਆ 12 13 ਦੀ ਗੱਲ ਹੈ ਜੀ 12 13 ਤੇ ਇੱਥੇ ਹੜ੍ਹ ਆ ਗਏ ਸੀ ਸਾਰੇ ਆਪਣਾ ਮਾਲਵਾ ਸਾਰਾ ਏਰੀਆ ਸਾਰਾ ਡੁੱਬ ਗਿਆ ਸੀ ਇੱਥੋਂ ਤੋਂ ਮ ਲੋਟ ਤੋਂ ਲੈ ਕੇ ਇਧਰਲੇ ਪਾਸੇ ਕਿਦੜਵਾ ਤਿਆ ਮੁਕਸਰ ਤਾਂ ਸਾਰਾ ਏਰੀਆ ਟਾਬਣ ਕੇ ਰਹਿ ਗਿਆ ਗੋਡੇ-ਗੋਡੇ ਪਾਣੀ ਖੜਾ ਜਦੋਂ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਆਏ ਤੇ ਉਹ ਤੋਂ ਗੱਲ ਕੀਤੀ ਵੀ ਕੋਈ ਪੰਜਾਬ ਦਾ ਕੋਈ ਦੋ ਬਾਦਲ ਸਾਹਿਬ ਨੇ ਮਨੂੰ ਮੌਕਾ ਦਿੱਤਾ ਚੋਹ ਸਾਹਿਬ ਉਹ ਕਹਿਣਗੇ ਤੇ ਮੈਂ ਕਹਾਂ ਜੀ ਪੰਜਾਬ ਦਾ ਕੋਈ ਬਾਹ ਫੜਨ ਵਾਲਾ ਚਾਹੀਦਾ ਹੈ ਪੰਜਾਬ ਦੀ ਮਦਦ ਕਰੋ ਤੇ ਹੱਸ ਕੇ ਬੋਲੇ ਡਾਕਟਰ ਮਨਮੋਹਨ ਸਿੰਘ ਵੀ ਅੱਜ ਮੈਂ ਆਪਣੀ ਜ਼ਿੰਦਗੀ 'ਚ ਪਹਿਲੀ ਵਾਰੀ ਦੇਖ ਰਿਹਾ ਇੱਕ ਚੀਫ ਮਿਨਿਸਟਰ ਤੇ ਲੀਡਰ ਆਫ oppositon ਦੋਨੋਂ ਇੱਕੋ ਹੀ ਬੋਲੀ ਬੋਲ ਰਹੇ ਹੈ ਮੈਂ ਕਹਾਂ ਜੀ ਅਸੀਂ ਪੰਜਾਬ ਦੀ ਗੱਲ ਕਰੀ ਜਾਂਦੇ ਆ ਆ ਇੱਕ ਗੱਲ ਸੀ ਪਰ ਉਹਦੇ ਬਾਅਦ ਉਹਨਾਂ ਨੇ ਕਿਹਾ ਮੈਂ ਦਿੱਲੀ ਬੁਲਾਉਂਗਾ ਬਾਦਲ ਸਾਹਿਬ ਕੋਲ ਐਸੇ ਚੀਫ ਮਿਨਿਸਟਰ ਮੈਸੇਜ ਆਇਆ ਵੀ ਆ ਜਾਓ ਉੱਥੇ ਪਲੈਨਿੰਗ ਕਮਿਸ਼ਨ ਨਾਲ ਮੀਟਿੰਗ ਹੈ ਤੁਹਾਡੀ ਮੰਨੂ ਜੀ ਜਦੋਂ ਬਾਦਲ ਸਾਹਿਬ ਨੇ ਫੋਨ ਕੀਤਾ ਕਹਿੰਦੇ ਜਖਰ ਸਾਹਿਬ ਚੱਲੋਗੇ ਮੈਂ ਕਿਹਾ ਜੀ ਬਿਲਕੁਲ ਚੱਲੂਗਾ ਕਹਿੰਦੇ ਜੀ ਫਲਾਣੇ ਦਿਨ ਤਿੰਨ ਦਿਨਾਂ ਬਾਅਦ ਜਾਂ ਦੋ ਦਿਨਾਂ ਬਾਅਦ ਬੁਲਾਇਆ ਤੇ ਆਪਾਂ ਦਿੱਲੀ ਮਿਲਦੇ ਮੈਂ ਕਿਹਾ ਛਾ ਜੀ ਫੋਨ ਰੱਖਤਾ ਉਹਨਾਂ ਨੇ ਕਹਿ ਕੇ 5 ਮਿੰਟ ਬਾਅਦ ਫੇਰ ਮੁੜ ਕੇ ਫੋਨ ਆਂਦਾ ਪੀਏ ਨੇ ਕਿਹਾ ਕਿ ਸੀਐਮ ਸਾਹਿਬ ਗੱਲ ਕਰਨਗੇ ਮੈਂ ਕਿਹਾ ਰੁਣੇ ਤਾਂ ਗੱਲ ਹੋਈ ਕਿ ਨਹੀਂ ਉਹ ਕਹਿੰਦੇ ਗੱਲ ਰਹਿ ਗਈ ਸਭ ਅੰਗੂਠਾ ਲੈਣਾ ਛੱਡਿਓ ਉਹਨਾਂ ਨੇ ਚੀਮਾ ਸਾਹਿਬ ਮੈਨੂੰ ਕਹਿੰਦੇ ਕਹਿੰਦਾ ਚੋਸਾ ਮੇਰੇ ਦਿਮਾਗ 'ਚ ਆਈ ਨਹੀਂ ਤੁਸੀਂ ਕਰਨ ਕੀ ਲੱਗੇ ਹੋ ਮੇਰੇ ਨਾਲ ਚੱਲ ਕੇ ਮੈਂ ਕਹੀ ਕਰਨਾ ਕੀ ਹੈ ਪੰਜਾਬ ਦੀ ਉੱਥੇ ਜਾ ਕੇ ਪਾਣੀ ਦੀ ਵਾਸਤੇ ਕੋਈ ਪੈਸਿਆਂ ਦੀ ਗੱਲ ਗ੍ਰਾਂਟ ਦੀ ਗੱਲ ਕਰਾਂਗੇ ਉਹ ਕਹਿੰਦੇ ਉਹ ਤਾਂ ਠੀਕ ਹੈ ਚੋਸਾ ਹੱਸ ਕੇ ਕਹਿਣ ਲੱਗੇ ਕਹਿੰਦਾ ਤੁਹਾਡੇ ਕਾਂਗਰਸ ਪਾਰਟੀ ਵਾਲੇ ਤੁਹਾਡੇ ਮਗਰ ਵੈਸੇ ਡਾਂਗਾ ਚੱਕੀ ਫਿਰਦੇ ਸਵੇਰੇ ਕਢਾ ਦੇਣਗੇ ਵੀ ਆ ਬਾਦਲ ਨਾਲ ਸਕੀਰੀ ਪਾਈ ਬੈਠਾ ਜੇ ਕੋਈ ਹੋਰ ਹੁੰਦਾ ਨਾ ਸਾਬ 10 ਸਾਲ ਤੇ ਕਰ ਦੇਣਾ ਸੀ ਕੰਮ ਵੀ ਇੱਕ ਤੀਰ ਨਾਲ ਦੋ ਸ਼ਿਕਾਰ ਹੁੰਦੇ ਆ ਮੇਰੇ ਬੱਚੂ ਆ ਲੀਡਰ ਨੂੰ ਆਪੋਜੀਸ਼ਨ ਠੋਕ ਦਿਆਂਗੇ ਨਾਲ ਨਾਲ ਤੇ ਨਾਲ ਪੈਸੇ ਲਿਆਂਗੇ ਕਿਉਂ ਮਲੂਕਾ ਸਾਹਿਬ ਦੱਸੋ ਕੋਈ ਐਡਾ ਜਿਗਰੇ ਵਾਲਾ ਕੋਈ ਹੈ ਸਾਬ ਮੈਂ ਕਿਵੇਂ ਨਾ ਉਹਨਾਂ ਦੇ ਉਹਨਾਂ ਦੀ ਗੱਲ ਕਰੀਏ ਸਾਬ ਆ ਜਿਹੜੇ ਹੁਣ ਅੱਖਾਂ ਦਿਖਾਉਂਦੇ ਐ ਗੱਲਾਂ ਕਰਦੇ ਐ ਕਿਉਂਕਿ ਸਾਹਮਣੇ ਉਹ ਵੀ ਦੇਖ ਲੈਂਦੇ ਸਾਬ ਕੋਈ ਐਡਾ ਸ਼ੇਰ ਸ਼ੂਰ ਨਹੀਂ ਸਾਬ ਕਿਸੇ ਦੇ ਮੁੰਡੇ ਕਿ ਥੱਪੜ ਮਾਰਦੇ ਸਭ ਚੋਰ ਦੇ ਪੈਰ ਨਹੀਂ ਹੁੰਦੇ ਇਸੇ ਕਰਕੇ ਅਗਲਾ ਕੋ ਕਹਿੰਦਾ ਨੱਖ ਚਾ ਕੇ ਭਾਗਾ ਗੱਲ ਕਰ ਗੱਲ ਕੀ ਕਰਨ ਸਭ ਪਤਾ ਜੀ ਹਸਣ ਵਾਲੀ ਗੱਲ ਨਹੀਂ ਆ ਆ ਬਿਲਕੁਲ ਐ ਨਪੀ ਤੋਲੀ ਗੱਲ ਐ ਦੇਖ ਲੈਂਦੇ ਐ ਤੇਜ ਲੋਕ ਐ ਸਭ ਲੋਕਾਂ ਨੂੰ ਪੂਰੇ ਪੰਜਾਬ ਨੂੰ ਬੇਵਕੂਫ ਬਣਾ ਕੇ ਤੁਰ ਲਿਆ ਉਹ ਇਹਨਾਂ ਨੂੰ ਛੱਡਦੇ ਸਭ ਜਿਹੜੇ ਅਚਕਨਾ ਬਣਾਈ ਫਿਰਦੇ ਆ ਉਹਨਾਂ ਨੇ ਪਰ ਉਹ ਜਿਹੜੀ ਤਾਕਤ ਐ ਨਾ ਸਭ ਇੱਕ ਫਰਕ ਮੈਂ ਦੱਸਣਾ ਚਾਹਣਾ ਜੇਰਾ ਬਾਦਲ ਸਾਹਿਬ ਵਾਸਤੇ ਪੂਰਾ ਟੁਕਦਾ ਹੈ ਇੱਕ ਹੁੰਦੀ ਹੈ ਤੁਹਾਡੀ ਇੱਜ਼ਤ ਇੱਕ ਹੁੰਦਾ ਤੁਹਾਡਾ ਰੁਤਬਾ ਜਿਹਨੂੰ ਕਹਿੰਦੇ ਆ ਰਿਸਪੈਕਟ ਐਂਡ ਯੂਰ ਅਥਾਰਟੀ ਦੋ ਕਿਸਮ ਦੀਆਂ ਹੁੰਦੀਆਂ ਤਿੰਨ ਜੀ ਤੁਸੀਂ ਦੇਖਿਆ ਸਾਬ ਇੱਕ ਹੁੰਦੀ ਹੈ ਤਾਕਤ ਦੇ ਨਾਲ ਕੁਰਸੀ ਤੇ ਬੈਠ ਕੇ ਤਾਂ ਹਰੇਕ ਮਾਤੜ ਬਣ ਜੂਗਾ ਸਾਬ ਹਰੇਕ ਹੀ ਫੰਨੇ ਖਾਂ ਸਿਆਣਾ ਵੀ ਸੁੱਤੋਂ ਜ਼ਿਆਦਾ ਕੋਈ ਸਿਆਣਾ ਨਹੀਂ ਹੁੰਦਾ ਉਸ ਤੋਂ ਕੋਈ ਤਕੜਾ ਨਹੀਂ ਹੁੰਦਾ ਇੱਕ ਹੁੰਦਾ ਪਰਸਨੈਲਿਟੀ ਡਰਾਈਵਨ ਇਸ ਕਰਕੇ ਮੈਂ ਕਿਹਾ ਸੀ ਬਾਦਲ ਸਾਹਿਬ ਉਹਨਾਂ ਦੇ ਅੱਜ ਦੇ ਤੈਨੂੰ ਮੁੱਖ ਮੰਤਰੀਆਂ ਨੂੰ ਕੀ ਕਹਿੰਦੇ ਐ ਮਾਤੜ ਜਿਹੜੇ ਇੱਕ ਦੋ ਪਹਿਲਾਂ ਹੋ ਗਏ ਗਏ ਚੱਲ ਰਹੇ ਜਿਹੜੇ ਕੀ ਕਹਿੰਦੇ ਹੁੰਦੇ ਸੀ ਕੋਈ ਸਾਭ ਲੈਂਦਾ ਨਹੀਂ ਸੀ ਬਾਦਲ ਸਾਹਿਬ ਦੇ ਨਾਮ ਦੇ ਨਾਲ ਮੈਂ ਕਿਹਾ ਤੁਸੀਂ ਤਾਮਿਲਨਾਡੂ ਜਾ ਕੇ ਗੱਲ ਕਰ ਲਓ ਬਾਦਲ ਸਾਹਿਬ ਦੀ ਗੱਲ ਹੋ ਗਈ ਸਾਹਿਬ not because he was a chief minister sir because of who he was ਕੀ ਉਹਨਾਂ ਦੀ ਸ਼ਖਸੀਅਤ ਸੀਗੀ ਇਸ ਕਰਕੇ ਉਹਨਾਂ ਦੇ ਨਾਲ ਦੇ ਨਾਲ ਗੱਲ ਕਰਦੇ ਚੀਮਾ ਸਾਹਿਬ ਨੇ ਵਿਕਾਸਪੁਰ ਆਖਿਆ ਬਿਲਕੁਲ ਸਹੀ ਹੈ ਸਾਹਿਬ ਹੋਰ ਉਹਨਾਂ ਦੇ ਕੰਮ ਖੇਤੀਬਾੜੀ ਐਜ਼ ਅ ਕਿਸਾਨ ਮੈਂ ਤਾਂ ਹਮੇਸ਼ਾ ਕਹਿੰਦੇ ਸੀ ਵੀ ਕਿਸਾਨ ਤਾਂ ਸਾਰੇ ਐ ਅੱਜ ਕੱਲ ਦਾ ਹਰੇਕ ਕੋਈ ਮਾਤਲ ਮੇਰੇ ਵਰਗਾ ਵੀ ਜੀ ਨੇ ਕਿਤੇ ਖੇਤ ਨਹੀਂ ਦੇਖਿਆ ਉਹ ਵੀ ਗੱਲ ਚ ਹਾਰਾ ਪਰਨਾ ਪਾ ਕੇ ਕਿਸਾਨ ਬਣਿਆ ਖੜਾ ਹੁੰਦਾ ਪਰ ਉਹਨਾਂ ਨੇ ਆਪਣੇ ਹੱਥੀਂ ਖੇਤੀ ਕੀਤੀ ਸਾਹਿਬ ਵਰਨਾ ਸਾਰਿਆਂ ਦੇ باوجود ਜੋ ਕੁਝ ਪੰਜਾਬ ਵਾਸਤੇ ਕੀਤਾ ਜੋ ਕੀਤਾ ਮੈਂ ਸਮਝਦਾ ਸਭ ਤੋਂ ਵੱਡਾ ਯੋਗਦਾਨ ਵਿੱਚ ਮੇਕਸ ਹਿਮ ਅ ਸਟੇਟਸਮੈਨ ਉਹ ਸੀਗਾ ਜਦੋਂ 96 97 'ਚ ਉਹ ਕੋਈ ਪੋਲੀਟੀਕਲ ਅਲਾਈਅንስ ਨਹੀਂ ਸੀਗਾ ਸਾਹਿਬ ਉਹ ਕੋਈ ਵੋਟਾਂ ਵਾਸਤੇ ਅਲਾਈਅንስ ਨਹੀਂ ਸੀਗਾ ਉਹ ਅਲਾਈਅንስ ਸੀਗਾ ਜਿਸ ਭਾਮੜ ਚੋਂ ਪੰਜਾਬ ਨਿਕਲ ਕੇ ਦੌਰ ਚੋਂ ਗੁਜ਼ਰਿਆ ਸੀਗਾ ਉਹ 80 ਦੇ ਦਹਾਕੇ ਤੋਂ ਲੈ ਕੇ 96 ਤਾਈਂ ਜਿਹੜੇ ਹਾਲਾਤ ਪੰਜਾਬ 'ਚ ਵਾਪਰੇ ਸੀ ਜਿਸ ਕਿਸਮ ਦਾ ਜ਼ਹਿਰ ਜਿਸ ਕਿਸਮ ਦੀ ਦੋਹਾੜ ਜਿਸ ਕਿਸਮ ਦੀ ਇੱਥੇ ਉਹ ਕਾਲੇ ਦਿਨ ਜਿਸ ਤਰ੍ਹਾਂ ਵਜਦੇ ਆ ਉਹਨਾਂ ਚੋਂ ਪੰਜਾਬ ਨਿਕਲਿਆ ਸੀਗਾ ਉਦੋਂ ਮਲਮ ਲਾਣ ਦੀ ਜ਼ਰੂਰਤ ਸੀਗੀ ਸਾਬ ਆ ਭਾਈਚਾਰਕ ਸਾਂਝ ਬਣੀ ਰਵੇ ਮੈਂ ਸਲਾਮ ਕਰਦਾ ਹਾਂ ਉਸ ਸਪਿਰਿਟ ਨੂੰ ਸਾਬ ਪੰਜਾਬ ਦੀ ਸਭ ਤੋਂ ਵੱਡੀ ਮੈਂ ਸਮਝਦਾ ਗੁਰੂ ਲੋਕਾਂ ਦੇ ਮਨਾਂ ਦੇ ਵਿੱਚ ਜਿਹੜਾ ਖੌਫ ਹੈ ਉਹ ਅਗਰ ਬਾਦਲ ਸਾਹਿਬ ਦੀ ਯਾਦ ਚ ਨਾ ਚੱਕਾਂਗੇ ਤਾਂ ਫਿਰ ਚੱਕਾਂਗੇ ਕਿਤੇ ਇੱਥੇ ਸਭ ਪਰ ਬਾਦਲ ਸਾਹਿਬ ਨੇ ਜਿਸ ਤਰ੍ਹਾਂ ਕਿਉਂਕਿ ਆਵਾਜ਼ ਉਦੋਂ ਵੀ ਉੱਠੀ ਸੀ ਜਦੋਂ ਆ ਸਮਝੌਤਾ ਕੀਤਾ ਸੀਗਾ 96 97 ਚ ਲੋਕਾਂ ਨੇ ਕਿਹਾ ਸੀ ਜੀ ਪੰਥ ਦੀ ਰਾਤ ਉਹ ਪਟਕਣ ਲੱਗੇ ਆ ਕੋਈ ਕਲਦਾ ਜਿਗਰੇ ਵਾਲਾ ਬੰਦਾ ਇਹ ਫੈਸਲਾ ਕਰ ਸਕਦਾ ਸੀ ਪੰਜਾਬ ਨੂੰ ਸਾਹਮਣੇ ਰੱਖ ਕੇ ਜਿਹੜੇ ਲੋਕਾਂ ਨੇ ਸਾਰਿਆਂ ਨੇ ਕਿ ਹਰੇਕ ਪੰਜਾਬ ਸ਼ੇਅਰ ਕਰਦਾ ਉਣ ਭਾਵਨਾ ਨੂੰ ਵੀ ਬਾਦਲ ਸਾਹਿਬ ਸਿਰਫ ਇੱਕ ਕੌਮ ਦੇ ਨਹੀਂ ਪੰਜਾਬ ਦੇ ਨੇਤਾ ਸੀਗੇ ਲੋਕ ਉਹਨਾਂ ਕੋ ਨਹੀਂ ਝਾਕਦੇ ਸੀਗੇ ਉਹਨਾਂ ਨੇ ਉਸ ਤੇ ਪਹਿਰਾ ਦੇ ਕੇ ਨਿਰਣਾ ਲਿਆ ਆ ਜਿਹੜੀਆਂ ਖਦਸੇ ਇਥੋਂ ਜाहिर ਕੀਤੇ ਗਏ ਐ ਮੇਰਾ ਮੰਨਣਾ ਹੈ ਜਿੰਨਾ ਕਿ ਮੈਂ ਸਮਝਦਾ ਮੇਰੀ ਛੋਟੀ ਜੀ ਸੋਚ ਹੈ ਪੰਜਾਬੀ ਬਹੁਤ ਸਾਰੀਆਂ ਗੱਲਾਂ ਭੁੱਲ ਜਾਂਦਾ ਅੱਜ ਕੱਲ ਤਾਂ ਜਦੋਂ ਦਾ ਵਟਸਐਪ ਵਾਲਾ ਜਮਾਨਾ ਆਇਆ 24 ਆਵਰ ਨਿਊਜ਼ ਹੈ ਸ਼ਾਮ ਤਾਈਂ ਦਾ ਅਗਲਾ ਕੋ ਹੋਰ ਪੜਨ ਲੱਗ ਜਾਂਦਾ ਹੈ ਕੋ ਬਾਆ ਜੀ ਉਹਦਾ ਤਾਂ ਪਹਿਲਾਂ ਕੋਈ ਨਾ ਕੋਈ ਹੋਰ ਦੱਸੋ ਜੀ ਉਹ ਅਗਲੀ ਪਿਛਲੀ ਭੁੱਲ ਕੇ ਅਗਲੀ ਗੱਲ ਕਰ ਦਿੰਦਾ ਪਰ ਪੰਜਾਬੀ ਜਿਹੜੀ ਗੱਲ ਭੁੱਲਦਾ ਨਹੀਂ ਉਹ ਹੈ ਜਿੱਥੇ ਤਕਾ ਹੋਇਆ ਹੋਵੇ ਆਤਾ ਖਾਲਸਾ ਸਜਾਇਆ ਐਸੇ ਕਰਕੇ ਸੀਗਾ ਜ਼ੁਲਮ ਤੇ ਜ਼ਬਰ ਤੇ ਤੱਕੇ ਦੇ ਖਿਲਾਫ ਇਸ ਕਰਕੇ ਮੈਂ ਕਹਿਣਾ ਚਾਹਨਾ ਸਾਡੇ ਜੋਸ਼ ਨੂੰ ਬਗਾਨਣ ਦੀ ਲੋੜ ਨਹੀਂ ਪੰਜਾਬੀਆਂ ਦੇ ਜੋਸ਼ ਨੂੰ ਕੋਈ ਇਮਤਿਹਾਨ ਦੀ ਲੋੜ ਨਹੀਂ ਕੋਈ ਅਸੀਂ ਕਿਸੇ ਤੋਂ ਸਰਟੀਫਿਕੇਟ ਨਹੀਂ ਲੈਣਾ ਅੱਜ ਜੇ ਸਾਨੂੰ ਲੋੜ ਹੈ ਜੇ ਨਾ ਹਾਲਾਤਾਂ ਦੇ ਵਿੱਚ ਉਹ ਹੈ ਜੋਸ਼ ਦੇ ਨਾਲ ਹੋਸ਼ ਤੇ ਉਸ ਹੋਸ਼ ਨੂੰ ਮੈਂ اپੀਲ ਇੱਥੇ ਬਾਦਲ ਸਾਹਿਬ ਦੇ ਯਾਦ ਦੇ ਸਜੂਰੀ ਚ ਗੁਰੂ ਮਹਾਰਾਜ ਦੀ ਜੁਰੂ ਚ ਖੜ ਕੇ ਕਹਿ ਸਕਦਾ ਸਾਥੀਓ ਠੰਡੇ ਕਲੇਜੇ ਨਾਲ ਧਰਮੇ ਨਾਲ ਸੋਚ ਕੇ ਉਹਦੇ ਬਾਅਦ ਕੋਈ ਕਦਮ ਪਟਣਾ ਮੈਂ ਤਾਂ ਇੰਨਾ ਹੀ ਦੇਖਿਆ ਵੀ ਅੱਜ ਦੇ ਦਿਨ ਜਿਨ੍ਹਾਂ ਨੂੰ ਬਾਤ ਚ ਆਪਾਂ ਕੋਈ ਨਾਮ ਨਾ ਦਈਏ ਕੋ ਹੋਰ ਛੋਟੇ ਮੰਦਾ ਮੰਦਾ ਸ਼ਬਦ ਨਾ ਬੋਲੀਏ ਇਹਦੀ ਜ਼ਿੰਮੇਵਾਰੀ ਤਾਂ ਲਈਏ ਜੋਸ਼ੀ ਸਾਹਿਬ ਆਪੇ ਆਪ ਤਾਂ ਨਹੀਂ ਆਏ ਵੋਟਾਂ ਲੈ ਕੇ ਆਏ ਐ ਲੋਕਾਂ ਨੇ ਜਿਤਾਇਆ ਹੈ ਜਿਨ੍ਹਾਂ ਦੇ ਕੋਲ ਫਰਜ ਸੀਗਾ ਚੌਕੀਦਾਰੀ ਦਾ ਉਹਨਾਂ ਨੂੰ ਵੀ ਚਿਤਾ ਕੇ ਭੇਜਿਆ ਹੈ ਬਾਹਰੋਂ ਤਾਂ ਨਹੀਂ ਆਏ ਇੱਥੇ ਵਾਲੇ ਨੇ ਜਿਤਾ ਕੇ ਭੇਜਿਆ ਤੇ ਮੇਰੀ ਬੇਨਤੀ ਇੱਥੇ ਬੈਠੇ ਸਾਰੇ ਬਹੁਤ ਹੀ ਸੀਨੀਅਰ ਲੀਡਰ ਸਾਹਿਬਾਨ ਬੈਠੇ ਐ ਇਹਨਾਂ ਦੇ ਨਾਲ-ਨਾਲ ਮੈਂ ਆਮ ਪੰਜਾਬੀ ਨੂੰ ਅੱਜ ਬੇਨਤੀ ਕਰਨਾ ਚਾਹੁੰਗਾ ਸਾਥੀਓ ਬਿਲਕੁਲ ਠੀਕ ਹੈ ਉਸ ਟਾਈਮ ਤੁਸੀਂ ਗੁੱਸੇ 'ਚ ਸੀਗੇ ਵੀਰੋ ਨੂੰ ਸਭ ਕੁਝ ਘਾਣਾ ਪੁਰਾਣੇ ਵਾਲਿਆਂ ਨੂੰ ਸਾਰਿਆਂ ਨੂੰ ਮਾਝ ਦੇਣਾ ਹੈ ਠੀਕ ਹੈ ਸਭ ਤੁਹਾਡਾ ਹੱਕ ਹੈ ਵੋਟ ਦਾ ਤੁਹਾਡਾ ਹੱਕ ਹੈ ਅੰਬੇਦਕਰ ਸਾਹਿਬ ਦਾ ਕਨਸਟੀਚਿਊਸ਼ਨ ਹੈ ਉਹਦੇ ਵਿੱਚ ਜੇ ਦੇਸ਼ ਦੇ ਸਾਰੇ ਉਸ ਗੱਲ ਨੂੰ ਕਦਰ ਕਰਦੇ ਆ ਪਰ ਆਹ ਤਾਂ ਦੇਖ ਲਿਓ ਵੀ ਅੱਗੇ ਦੇਣ ਕਿਨੂੰ ਲੱਗੇ ਆ ਮੈਂ ਆ ਹੀ ਬੇਨਤੀ ਕਰਨਾ ਹੈ ਸਾਥੀਓ ਸचेत ਹੋ ਕੇ ਫੇਰ ਦੇਖ ਕੇ ਕਿਨਾ ਲੋਕਾਂ ਨੂੰ ਆਪਾਂ ਤਵਕਕੋ ਰੱਖਦੇ ਆ ਵੀ ਸਾਡੇ ਪੰਜਾਬ ਦੇ ਜਿਹੜੇ ਮੋਟ ਤੋਂ ਚੱਲੇ ਆ ਰਹੇ ਐ ਫੈਸਲੇ ਸਾਡੇ ਖਦਸੇ ਜਿਹੜੇ ਆ ਦਰਦ ਹੈ ਉਹਨਾਂ ਨੂੰ ਸੁਲ ਜਾਊਗਾ ਕੌਣ ਸਾਹਿਬ ਐ ਸੁਲ ਜਾਣਗੇ ਉਹ ਕਹਿੰਦੇ ਨਾ ਇਹ ਟਿਫਲ ਕਿਆ ਲੜਾਂਗੇ ਜੋ ਘुटनों ਕੇ ਬਲ ਚੱਲਣਗੇ ਨਾ ਤਾਂ ਤੋ ਕਰ ਨਹੀਂ ਸਮਝਾਂਦਾ ਕਰ ਨਹੀਂ ਸਮਝਾਂਦਾ ਆ ਇੱਥੇ ਪੰਜਾਬ ਸੀਗਾ ਆ ਇੱਥੇ ਦਰਦ ਸੀਗਾ ਬਾਦਲ ਸਾਹਿਬ ਨੇ ਕੋਈ ਕਾਟ ਨਹੀਂ ਲਕੀ ਸਾਰੇ ਸਾਡੇ ਸਾਥ ਦੇ ਲੀਡਰਾਂ ਨੂੰ ਕੋਈ ਕਾਟ ਨਹੀਂ ਰੱਖੀ ਪੰਜਾਬ ਦੇ ਮੁੱਦਿਆਂ ਨੂੰ ਉਠਾਉਣ ਵਾਸਤੇ ਪਰ ਫੈਸਲਾ ਲੈਣ ਵਾਲਿਆਂ ਵਿੱਚ ਵੀ ਤਾਂ ਕੋਈ ਜਿਗਰਾ ਚਾਹੀਦਾ ਹੈ ਕੌਣ ਲਊਗਾ ਸਾਹਿਬ ਹੈ ਕਿਸੇ 'ਚ ਕੋਈ ਹਿੰਮਤ ਨਾ ਚੇ ਦੇਖ ਲਓ ਸਾਰੇ ਕੱਢ ਕੇ ਦੇਖ ਲਓ ਸਾਹਿਬ ਵੀ ਕਿਹੜੇ ਕਿਹੜੇ ਲੋਕ ਅੱਜ ਹਿੰਦੁਸਤਾਨ ਦੀ ਚੌਧਰ ਪਾੜ ਰਹੇ ਐ ਵੀ ਸਾਨੂੰ ਦਿਓ ਅਸੀਂ ਮਸਲੇ ਹੱਲ ਕਰਦੇ ਆ ਇੱਕ ਪਹਿਲਾਂ ਵੀ ਆ ਕੇ ਗਿਆ ਸੀਗਾ ਸਾਹਿਬ ਇੱਕ ਪਹਿਲਾਂ ਵੀ ਕਹਿੰਦਾ ਮੈਂ ਮਸਲੇ ਹੱਲ ਕਰਦਾ ਸਰ ਨੀਰਾ ਮਾਰ ਲਿਓ ਕੱਲੇ ਪੰਜਾਬ ਦੇ ਨਹੀਂ ਹਿੰਦੁਸਤਾਨ ਦੇ ਉਹ ਮਸਲੇ ਹੱਲ ਹੋਏ ਐ ਜਿਨ੍ਹਾਂ ਦੀ ਕੋਈ ਸੋਚ ਵੀ ਨਹੀਂ ਸੀ ਸਕਦਾ ਸਰ ਕੈਪੇਬਿਲਿਟੀ ਕਾਬਲੀਅਤ ਹੈ ਸਰ ਕੰਮ ਕਰਨ ਦੀ ਕਾਬਲੀਅਤ ਵਾਲੇ ਨੂੰ ਦੇਖ ਕੇ ਦਿਓ ਮਨਸ਼ਾ ਵਾਲੇ ਨੂੰ ਦੇਖ ਕੇ ਗਿਓ ਜੇ ਕੋਈ ਫੈਸਲਾ ਕਿਸੇ ਦਾ ਗਲਤ ਲੱਗੇ ਤਾਂ ਹੀ ਮੈਂ ਕਹਿਆ ਸਰ ਪੰਜਾਬੀ ਜ਼ਬਰ ਨਹੀਂ ਪੁੱਲਦਾ ਟੱਕਾ ਨਹੀਂ ਤਿੰਨੂ ਜੀ ਟੜ ਦੇ ਟੱਕਾ ਦਾ ਫੇਰ ਅਸੀਂ ਤਾਂ ਫੇਰ ਉਹ ਕਹਿੰਦੇ ਨਾ ਟਟਣ ਵਾਂਗ ਉਸ ਤਾਂ ਫਿਰ ਜਾ ਵਜਾਂਗੇ ਠਾ ਲੈਣੇ ਜੀ ਇਸ ਕਰਕੇ ਬੜੇ ਸੋਚ ਸਮਝ ਕੇ ਬਾਦਲ ਸਾਹਿਬ ਦੀ ਸੱਚੀ ਸ਼ਰਧਾਂਜਲੀ ਹੈ ਵੀ ਆਪਾਂ ਹੋਸ਼ੋ ਹਵਾਸ ਦੇ ਵਿੱਚ ਆਪਣੇ ਨੂੰ ਇਸਤੇਮਾਲ ਨਾ ਹੋਣ ਦੇ ਕੇ ਪੰਜਾਬ ਦੇ ਹਿੱਤਾਂ ਵਾਸਤੇ ਸਾਰਿਆਂ ਨੇ ਬਹੁਤ ਜਿਹੜੀਆਂ ਡੂੰਗੀਆਂ ਪਹਿਲਾਂ ਆ ਤਾਂ ਬਚਾ ਲੋ ਪਾਣੀ ਦਾ ਬਚਾ ਲੋ ਇੱਥੇ ਬੰਜਰ ਹੋ ਜਾਊਗਾ ਇੱਥੇ ਕੀ ਹਾਲਾਤ ਬਣਨੇ ਆ ਨਾ ਰਹੇਗਾ ਬਾਸ ਨਾ ਬਜੇਗੀ ਬਾਸਰੀ ਸਾਰੀਆਂ ਗੱਲਾਂ ਬੈਠ ਕੇ ਕਿ ਮੈਂ ਤਾਂ ਕਿਦੇ ਸਾਰੇ ਬੈਠੇ ਆ ਆ ਵੀ ਬੇਨਤੀ ਕਰੂੰਗਾ ਵੀ ਇੱਥੇ ਮੰਚ ਤੇ ਨਹੀਂ ਕਿਦੇ ਬੈਠ ਕੇ ਡਿਸਕਸ਼ਨ ਵਾਰਤਾਲਾਪ ਦੀ ਗੱਲ ਹੋਏ ਇੱਥੇ ਵਾਰਤਾਲਾਪ ਕਰਨ ਦਾ ਸਮਾਂ ਹੈ ਤੇ ਵਾਰਤਾਲਾਪ ਕਰੀਏ ਸਾਬ ਸਾਰੇ ਬੈਠ ਕੇ ਲੋਕਾਂ ਨੂੰ ਜਾਣੂ ਕਰਾਓ ਲੋਕਾਂ ਨੂੰ ਪਤਾ ਲੱਗੇ ਇੱਥੇ ਚਾਰ ਬੰਦੇ ਬੈਠ ਕੇ ਆਪਾਂ ਗਿਚਮਿਚ ਕਰਨੀ ਲੋਕਾਂ ਨੇ ਕਹਦੇ ਤਾਂ ਆਪ ਦੀ ਖਿਚੜੀ ਪਕਾਈ ਜਾਂਦੇ ਆ ਲੋਕਾਂ ਨੂੰ ਨਾਲ ਲੈ ਕੇ ਭਰੋਸਾ ਜਿਹੜੀ ਕ੍ਰੈਡੀਬਿਲਟੀ ਸੀਗੀ ਬਾਦਲ ਸਾਹਿਬ ਦੀ ਸੋ ਵੀਰ ਜੀ ਆਖਰੀ ਲਾਈਨ ਮੈਂ ਤੁਹਾਨੂੰ ਕਹੂੰਗਾ ਬਹੁਤ ਵੱਡਾ ਤੁਹਾਨੂੰ ਇੱਕ ਉਹਨਾਂ ਨੇ ਵਿਰਾਸਤ ਦਿੱਤੀ ਹੈ ਪਰ ਉਸ ਵਿਰਾਸਤ ਦੇ ਨਾਲ ਓਨੀ ਹੀ ਵੱਡੀ ਜ਼ਿੰਮੇਵਾਰੀ ਵੀ ਤੁਹਾਡੇ ਤੇ ਬਣ ਗਈ ਹੈ ਸਾਹਿਬ ਤੇ ਮੈਂ ਅੱਜ ਜਿੱਥੇ ਭਾਜਪਾ ਪਾਰਟੀ ਕੰਨਿਓ ਸਾਡੀ ਸੀਨੀਅਰ ਲੀਡਰਸ਼ਿਪ ਦਿੱਲੀ ਕੰਨਿਓ ਤੇ ਆਪਣੇ ਨਿੱਜੀ ਤੌਰ ਤੇ ਇੱਥੇ ਤੁਹਾਡੇ ਸਾਰਿਆਂ ਨੂੰ ਆਪਣੀ ਸ਼ੁਭ ਕਾਮਨਾਵਾਂ ਉਹਨਾਂ ਦੇ ਬਾਦਲ ਸਾਹਿਬ ਦੀ ਯਾਦ ਤੇ ਪਹਿਰਾ ਦੇਣ ਦੀ ਗੁਰੂ ਮਹਾਰਾਜ ਆਪਾਂ ਨੂੰ ਸਾਰਿਆਂ ਨੂੰ ਬਲ ਬਖਸ਼ੇ ਤੇ ਪੰਜਾਬ ਦੇ ਉੱਤੇ ਸਾਰਿਆਂ ਦੇ ਉੱਤੇ ਪੰਜਾਬ ਦੇ ਤੇ ਦੇਸ਼ ਦੇ ਉੱਤੇ ਹਮੇਸ਼ਾ ਇਸੇ ਤਰ੍ਹਾਂ ਮੇਰ ਪਰਿਆ ਹੱਥ ਵਾਹਿਗੁਰੂ ਰੱਖੇ ਸ੍ਰੀ ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ